ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਬਹੁਤ ਹੀ ਛੋਟੇ ਨੋਟਿਸ ਤੇ ਤੁਸੀਂ ਸਾਰੇ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਆਏ ਹੋ। ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਕਿ ਪਿੰਡ ਗੁੱਜਰਾਂ ਦੇ ਵਿੱਚ ਚਾਰ ਵਿਅਕਤੀਆਂ ਦੀ ਜਿਹੜੀ ਹੈ ਅਨਨੈਚੁਰਲ ਡੈਥ, ਗੈਰ ਕੁਦਰਤੀ ਮੌਤਾਂ ਹੋਈਆਂ ਹੈਗੀਆਂ। ਮੌਕੇ ਤੇ ਅਸੀਂ ਟੀਮਸ ਭੇਜੀਆਂ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਹਾਈ ਐਮਪਾਵਰਡ ਕਮੇਟੀ, ਜਾਂਚ ਕਮੇਟੀ ਨਾਲ ਦੇ ਨਾਲ ਹੀ ਐਸਟੈਬਲਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਫੈਕਟ ਸੀਗੇ, ਕੀ ਕੁਝ ਸੀਗਾ, ਕੀ ਕਾਰਨ ਸੀਗੇ, ਤੇ ਸਾਰੇ ਫੈਕਟਸ ਜਿਹੜੇ ਨੇ ਇਹ ਕਮੇਟੀ ਬਹੱਤਰ ਘੰਟਿਆਂ ਦੇ ਵਿੱਚ ਸਾਨੂੰ ਸੌਂਪੂ ਸੌਂਪੇਗੀ। ਇਸ ਕਮੇਟੀ ਦੇ ਵਿੱਚ ਐਸਡੀਐਮ ਦਿੜਬਾ ਇਸ ਦੀ ਚੇਅਰਮੈਨ, ਡੀਐਸਪੀ ਦਿੜਬਾ ਵੀ ਮੈਂਬਰ ਨੇ, ਐਸਐਚਓ ਦਿੜਬਾ ਮੈਂਬਰ ਹੈ, ਐਸਐਮਓ ਦਿੜਬਾ ਮੈਂਬਰ ਹੈ ਤੇ ਈਟੀਓ ਆਬਕਾਰੀ ਦਿੜਬਾ ਇਹ ਵੀ ਮੈਂਬਰ ਨੇ। Basically health department, excise department, police administration, civil administration, ਸਾਰੇ ਹਰ ਪੱਖੋਂ ਜਿਹੜਾ ਹੈਗਾ ਇਸ ਰਿਪੋਰਟ ਨੂੰ ਮੁਕੰਮਲ ਕਰਕੇ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਇਹ ਕਮੇਟੀ ਰਿਪੋਰਟ ਸੌਂਪੇਗੀ। ਉਸ ਦੇ ਬੇਸਿਸ ਤੇ ਸਾਰੀ ਕਾਰਵਾਈ ਜਿਹੜੀ ਹੈ ਕਿਸ ਕਿਸ ਤਰ੍ਹਾਂ ਜਿਹੜੀ ਵੀ ਰਿਸਪੌਂਸਿਬਲ ਬੰਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਚਾਰ ਵਿਅਕਤੀਆਂ ਦੀ ਗੈਰ ਕੁਦਰਤੀ ਮੌਤ ਹੋਈ ਹੈ, ਅਸੀਂ ਹੋਰ ਵੀ ਟੀਮਾਂ ਬਣਾਈਆਂ ਹੈਗੀਆਂ ਜਿਹੜੀ ਡੋਰ ਟੂ ਡੋਰ ਸਰਵੇ ਕਰ ਰਹੀਆਂ ਹੈਗੀਆਂ ਇਸ ਵੇਲੇ ਪਿੰਡ ਦੇ ਵਿੱਚ। ਇਹ ਜਿਹੜੀ ਟੀਮਾਂ ਹੈਗੀਆਂ ਸਿਵਲ ਸਰਜਨ ਆਫਿਸ, ਜ਼ਿਲ੍ਹਾ programme office, B D P O office, revenue department ਤੇ ਪੁਲਿਸ ਡਿਪਾਰਟਮੈਂਟ, ਸਾਰਿਆਂ ਦੀ ਕ੍ਰਾਸ ਮੈਂਬਰੀ ਟੀਮ ਬਣੀ ਹੈ ਜਿਹੜੀ ਪਿੰਡ ਵਿੱਚ ਜਾ ਜਾ ਕੇ ਹਰ ਪਾਸਿਓਂ ਜਿਹੜਾ ਹੈਗਾ ਹਰ ਘਰ ਦੇ ਵਿੱਚ ਸਰਵੇ ਕਰ ਰਹੀ ਹੈ ਕਿ ਜੇਕਰ ਕੋਈ ਸਿੰਪਟਮ ਸਾਨੂੰ ਮਿਲਦਾ ਹੈਗਾ ਜਾਂ ਕੋਈ ਹੋਰ ਵਿਅਕਤੀ ਜੇਕਰ ਦੀ ਤਬੀਅਤ ਖਰਾਬ ਹੈ ਜਾਂ ਇਸ ਤਰ੍ਹਾਂ ਦੇ ਕੋਈ ਸਿੰਪਟਮਸ ਨੇ, ਉਹਨੂੰ ਤੁਰੰਤ ਹੀ ਜਿਹੜਾ ਹੈਗਾ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਰਾਈਟ ਟ੍ਰੀਟਮੈਂਟ, ਰਾਈਟ ਮੂਵਮੈਂਟ ਤੇ ਰਾਈਟ ਪਲੇਸ ਦਿੱਤਾ ਜਾਵੇ। ਇਸ ਕਰਕੇ ਅਸੀਂ ਜਿਹੜੀ ਹੈਗੀ ਕੋਈ ਹੋਰ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਕਰਕੇ ਅਸੀਂ ਟੀਮ ਬਣਾਈਆਂ ਹੋਈਆਂ ਹੈਗੀਆਂ। ਕੀ ਕੁਝ ਕਾਰਵਾਈ ਹੋਈ ਹੈ, ਤਫਤੀਸ਼ ਦੇ ਵਿੱਚ ਕੀ ਕੀਤਾ, ਮੈਂ ਰਿਕੁਐਸਟ ਕਰਦਾ ਐਸਐਸਪੀ ਸਾਹਿਬ ਨੂੰ ਉਹ ਤੁਹਾਨੂੰ ਬਰੀਫ ਕਰਨ।
ਧੰਨਵਾਦ ਡੀਸੀ ਸਾਹਿਬ। ਅਹ ਜੋ ਡੀਸੀ ਸਾਹਿਬ ਨੇ ਹੁਣੇ ਸਾਰਾ ਵਾਕਿਆ ਦੱਸਿਆ ਹੈ, ਉਸ ਦੇ ਤਹਿਤ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਤੁਰੰਤ ਪੁਲਿਸ ਟੀਮਾਂ ਨੇ ਉੱਥੇ ਪਹੁੰਚ ਕੇ ਤੇ ਅਹ ਮੌਕਾ ਮੁਲਾਹਜ਼ਾ ਕਰਕੇ ਤੇ ਇੱਕ ਐਫ ਆਈ ਆਰ ਰਜਿਸਟਰ ਕੀਤੀ ਮਰਡਰ ਸੈਕਸ਼ਨ ਤਿੰਨ ਸੌ ਦੋ ਦੇ ਤਹਿਤ, ਤੇ ਉਸ ਦੇ ਵਿੱਚ ਤਫਤੀਸ਼ ਕਰਦੇ ਹੋਏ ਸਾਨੂੰ ਪਹਿਲਾਂ ਸੁਖਵਿੰਦਰ ਸਿੰਘ ਉਰਫ ਸੁਖੀ ਅਹ, ਨ- ਨੂੰ ਅਸੀਂ ਐਪਰੀਹੈਂਡ ਕੀਤਾ, ਜਿਸ ਦਾ ਇਸ ਦੇ ਵਿੱਚ ਰੋਲ ਦੱਸਿਆ ਜਾ ਰਿਹਾ ਸੀ। ਉਸ ਤੇ ਫਿਰ ਪਤਾ ਚੱਲਿਆ ਕਿ ਇਸ ਦਾ ਮੁੱਖ ਦੋਸ਼ੀ ਜੋ ਇਸ ਸਾਰੇ ਵਾਕਿਆ ਦਾ ਸੀ, ਉਹ ਸੀਗਾ ਮਨਪ੍ਰੀਤ ਸਿੰਘ ਉਰਫ ਮਨੀ। ਇਹ ਦੋਵੇਂ ਗੁੱਜਰਾਂ ਪਿੰਡ ਦੇ ਰਹਿਣ ਵਾਲੇ ਨੇ ਤੇ ਹੁਣੇ ਇਸ ਕਾਨਫਰੰਸ ਤੋਂ ਕੁਝ ਸਮਾਂ ਪਹਿਲਾਂ ਹੀ ਮਨਪ੍ਰੀਤ ਸਿੰਘ ਉਰਫ ਮਨੀ ਵੀ ਅਰੈਸਟ ਹੋ ਚੁੱਕਿਆ ਹੈ। ਤੇ ਹੁਣ ਅਸੀਂ ਅੱਗੇ ਦੀ ਮੁੱਢਲੀ ਤਫਤੀਸ਼ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਤੇ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਾਰਾ ਵਾਕਿਆ ਕਿਵੇਂ ਵਾਪਰਿਆ ਹੈ, ਕੀ ਉਸ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਤੇ ਇਸ ਨੂੰ ਗੌਰ ਨਾਲ ਅਸੀਂ ਤਫਤੀਸ਼ ਕਰਕੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿਵਾਵਾਂਗੇ। ਧੰਨਵਾਦ।
ਸਰ, ਇੱਕ ਪਰਿਵਾਰ ਸੀਗਾ ਜਿਹੜਾ ਉਹਨਾਂ ਨੇ ਜਿਹੜਾ ਇੱਕ ਸ਼ਰਾਬ ਜਿਹੜੀ।
ਉਹਨਾਂ ਦੇ ਘਰ ਤੋਂ ਮਿਲੀ ਸੀ, ਤਾਂ ਉਹ ਪੰਜਾਬ ਦਾ ਹੀ ਬ੍ਰਾਂਡ ਹੈਗਾ ਦੇਸੀ ਸ਼ਰਾਬ। ਤਾਂ ਕੀ ਲੱਗਦਾ ਕਿ ਸ਼ਰਾਬ ਨਕਲੀ ਸੀ ਜਾਂ ਕਿਸ ਤਰ੍ਹਾਂ ਦਾ ਹੁਣ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਕਿ ਕਿਸ ਚੀਜ਼ ਦੇ ਨਾਲ ਜਿਹੜੀ ਇਹ ਘਟਨਾ?
ਅ, ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ ਕਿ ਜੋ ਇਹਨਾਂ ਨੇ ਹਾਈ ਪਾਵਰਡ ਕਮੇਟੀ ਬਣਾਈ ਹੈ ਫੈਕਟ ਫਾਈਂਡਿੰਗ ਰਿਪੋਰਟ ਦੇ ਲਈ, ਤੇ ਉਸ ਦੇ ਵਿੱਚ ਉਹਨਾਂ ਨੇ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਆਫੀਸ਼ੀਅਲ ਨੂੰ ਵੀ ਇਨਵੋਲਵ ਕੀਤਾ ਹੈ। ਤੇ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਉਹ ਬੋਟਲ ਬਰਾਮਦ ਹੋਈ ਹੈ, ਉਸ ਨੂੰ ਵੀ ਅਸੀਂ ਇਹ ਦੇਖ ਰਹੇ ਹਾਂ ਕਿ ਕੀ ਬੈਚ ਨੰਬਰ ਹੈ, ਕੀ ਉਸ ਦੇ ਤਹਿਤ ਇਹ ਚੀਜ਼ ਵਾਪਰੀ ਹੈ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੈਗਾ ਜਾਂ ਫਿਰ ਕੋਈ ਮਿਕਸਿੰਗ ਹੋਈ ਹੈ। ਤੇ ਇਸ ਲਈ ਉਸ ਦੀ ਗਹੁ ਨਾਲ ਤਫਤੀਸ਼ ਕਰਨ ਲਈ ਨਾ ਹੀ ਸਿਰਫ ਸੈਂਪਲਿੰਗ ਹੋਗੀ, ਪਰ ਜੋ ਡਿਪਾਰਟਮੈਂਟ ਦੇ ਕੰਸਰਨਡ ਅਫੀਸ਼ੀਅਲ ਹੈ, ਉਹ ਵੀ ਇਸ ਦਾ ਫਾਲੋਅਪ ਕਰਾ ਰਹੇ ਹੈਗੇ ਸਾਡੇ ਨਾਲ ਮਿਲ ਕੇ ਇੱਕ ਜੁਆਇੰਟ ਕਮੇਟੀ ਦੇ ਤਹਿਤ।
ਬੇਸਿਕਲੀ ਪੋਸਟਮਾਰਟਮ ਵੀ ਇਸ ਵੇਲੇ ਚੱਲ ਰਿਹਾ ਹੈ, ਐਗਜ਼ੈਕਟ ਕਾਜ਼ ਆਫ ਡੈਥ ਵੀ ਸਾਨੂੰ ਪਤਾ ਚੱਲ ਜਾਊਗਾ। ਜੇਕਰ ਕਿਸ ਤਰ੍ਹਾਂ ਦੀ ਮਿਕਸਿੰਗ ਦਾ ਵੀ ਜਿਹੜਾ ਹਾਦਸਾ ਹੈਗਾ, ਆਪਾਂ ਉਹਨੂੰ ਵੀ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਦੀ।